ਉਹ ਕੋਠੀਆਂ ਵਾਲਿਓ, ਕਾਰਾਂ ਵਾਲਿਓ, ਭਰੇ ਹੋਏ ਪਰਿਵਾਰਾਂ ਵਾਲਿਓ, ਕੋਠੀਆਂ ਵਾਲਿਓ, ਕਾਰਾਂ ਵਾਲਿਓ, ਭਰੇ ਹੋਏ ਪਰਿਵਾਰਾਂ ਵਾਲਿਓ, ਹੋ ਦੁਨੀਆਦਾਰੋ ਭੁੱਲ ਨਾ ਜਾਇਓ, ਦੁਨੀਆਦਾਰੋ ਭੁੱਲ ਨਾ ਜਾਇਓ ਉਹ ਪੁੱਤਰਾਂ ਦੇ ਦਾਨੀ ਨੂੰ। ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ। ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੇ ਗਾਣਾ ਚੰਗਾ ਲੱਗਾ ਵਾ ਨਾ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਇੱਕ ਮੈਂ ਨਾ ਹੋਰ ਅਹ, ਤੁਹਾਡੇ ਨਾਲ ਗੱਲ ਕਰਨ ਲੱਗਾ ਵਾਂ ਵੀ ਤੁਸੀਂ ਨਾ ਜੇ ਆਪਣਾ ਮੰਨ ਲਓ ਵੀ ਤੁਸੀਂ ਅਹ, ਤੁਹਾਨੂੰ ਪਤਾ ਵਾ ਮੈਨੂੰ ਗਾਉਣ ਦਾ ਸ਼ੌਂਕ ਆ, ਜੇ ਤੁਸੀਂ ਹੋਰ ਵੀ ਗਾਣੇ ਸੁਣਨੇ ਚਾਹੁੰਦੇ ਜੇ ਤਾਂ ਤੁਸੀਂ ਕਮੈਂਟ ਦੇ ਵਿੱਚ ਨਾ ਮੈਨੂੰ ਮੈਂਸ਼ਨ ਕਰ ਦਿਆ ਕਰੋ ਵੀ ਕਮੈਂਟ ਦੇ ਵਿੱਚ ਵੀ ਆਹ ਜਿਹੜਾ ਗਾਣਾ ਹਨਾ ਵੀ ਗਾਉਣਾ ਅਗਲੀ ਵਾਰੀ, ਫਿਰ ਅਗਲੀ ਵਾਰੀ ਆਪਾਂ ਨੈਕਸਟ ਗਾਣਾ ਉਹ ਗਾ ਕੇ ਤੁਹਾਨੂੰ ਸੁਣਾਇਆ ਕਰਾਂਗੇ ਆਪਣੇ ਚੈਨਲ ਤੇ। ਤੇ ਮੇਰੇ ਵੀਰ ਚੈਨਲ ਨੂੰ ਨਾ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਤੇ ਸਬਸਕ੍ਰਾਈਬ ਕਰਕੇ ਤੇ ਥੱਲੇ ਬੈਲ ਆਈਕਨ ਜ਼ਰੂਰ ਦੱਬੋ, ਕਿਉਂਕਿ ਬੈਲ ਆਈਕਨ ਆ ਨਾ ਜਦੋਂ ਤੁਸੀਂ ਯਾਨੀ ਕਿ ਅਹ, ਦੱਬ ਲੋਗੇ ਨਾ ਤਾਂ ਤੁਹਾਨੂੰ ਉਸੇ ਵੇਲੇ ਪਤਾ ਲੱਗ ਜਾਇਆ ਕਰਨਾ ਵੀ Manu Jandiala ਦੀ ਨਵੀਂ ਵੀਡੀਓ ਆ ਗਈ ਹੈ। ਤੇ ਤੁਹਾਨੂੰ ਜਿਹੜਾ ਵੀ ਗਾਣਾ ਪਸੰਦ ਹੋਵੇ, ਜਿਹੜੇ ਸਿੰਗਰ ਦਾ ਗਾਣਾ ਹੋਵੇ ਪਸੰਦ ਹੋਵੇ, ਤੁਸੀਂ ਮੈਨੂੰ ਕਮੈਂਟ ਦੇ ਵਿੱਚ ਲਿਖ ਦੇਣਾ ਹੈ ਤੇ ਮੈਂ ਅਗਲੇ ਦਿਨ ਹੀ ਤੁਹਾਨੂੰ ਉਹ ਗਾਣੇ ਦੀ ਵੀਡੀਓ ਬਣਾ ਕੇ ਪਾ ਦਿਆ ਕਰਨੀ ਹੈ। Thank you, ਵੱਧ ਤੋਂ ਵੱਧ ਸ਼ੇਅਰ ਕਰੋ ਜੀ।